ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਵਿਟਾਮਿਨ B12 ਦੀ ਕਮੀ ਆ ਜਿਹੜੀ, ਉਹ ਸਾਡੇ ਸਰੀਰ ਵਾਸਤੇ ਖਤਰਨਾਕ ਸਾਬਤ ਹੋ ਸਕਦੀ ਆ। ਸੋ ਅੱਜ ਅਸੀਂ ਗੱਲ ਕਰਾਂਗੇ ਵੀ ਜੇ ਕਮੀ ਆ ਜੇ ਤਾਂ ਸਾਡੇ ਸਰੀਰ 'ਚ ਕੀ ਕੀ ਨਿਸ਼ਾਨੀਆਂ ਆਉਂਦੀਆਂ, ਲੱਛਣ ਆਉਣਗੇ, ਤੇ ਇਹ ਵਿਟਾਮਿਨ B12 ਦੀ ਘਾਟ ਨੂੰ ਅਸੀਂ ਕਿਹੜੀਆਂ ਖਾਣ ਵਾਲੀਆਂ ਜਿਹੜੀਆਂ ਚੀਜ਼ਾਂ ਜਿਨ੍ਹਾਂ ਨਾਲ ਪੂਰਾ ਕੀਤਾ ਜਾ ਸਕਦਾ, ਉਸ ਬਾਰੇ ਵੀ ਜਾਣਾਂਗੇ। ਇਸ ਤੋਂ ਇਲਾਵਾ ਹੋਰ ਸਪਲੀਮੈਂਟ ਕਿਹੜੇ ਆ ਜਾਂ ਹੋਰ ਕੀ ਕਰ ਸਕਦੇ ਆ। ਸੋ ਆ ਪੂਰੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤੇ ਆਪਣਾ ਜਿਹੜਾ YouTube channel ਆ dr harman zira, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਮੈਂ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚਣ। ਸੋ ਸਾਥੀਓ, ਆਓ ਪਹਿਲਾਂ ਤਾਂ ਗੱਲ ਕਰਦੇ ਆਂ ਵੀ ਵਿਟਾਮਿਨ B12 ਹੈ ਜਿਹੜਾ ਜਦੋਂ ਸਾਡੇ ਸਰੀਰ ਦੇ ਵਿੱਚ ਘਟਦਾ ਏ ਤਾਂ ਸਾਡਾ ਸਰੀਰ ਆ ਜਿਹੜਾ ਸਾਨੂੰ ਕੀ ਸੰਕੇਤ ਦਿੰਦਾ, ਕਿਹੜੇ-ਕਿਹੜੇ ਲੱਛਣ ਵੇਖਣ ਨੂੰ ਮਿਲਦੇ ਆ, ਜਾਂ ਕਹਿ ਲਓ ਵੀ ਇਸ ਦੀ ਕਮੀ ਦਾ ਨਤੀਜਾ ਕੀ ਨਿਕਲਦਾ, ਆਓ ਉਹ ਜਾਣਦੇ ਹਾਂ। ਸਾਥੀਓ, ਜੇ ਤੁਸੀਂ ਨੀਂਦ ਵੀ ਆਪਦੀ ਪੂਰੀ ਕੀਤੀ ਆ, ਫਿਰ ਵੀ ਤੁਹਾਨੂੰ ਪੂਰਾ ਦਿਨ ਥਕਾਵਟ ਰਹਿੰਦੀ ਆ, 8 ਘੰਟੇ ਪੂਰੀ ਨੀਂਦ ਤੋਂ ਬਾਅਦ ਵੀ ਕਮਜ਼ੋਰੀ ਮਹਿਸੂਸ ਹੁੰਦੀ ਸਰੀਰ ਦੇ ਵਿੱਚ, ਤਾਂ ਇਹਦਾ ਕਾਰਨ ਇਹ ਹੋ ਸਕਦਾ ਵੀ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਵਿਟਾਮਿਨ B12 ਹੈ ਉਹਦੀ ਘਾਟ ਹੋ ਸਕਦੀ, ਕਿਉਂਕਿ ਜਿਹੜਾ ਇਹ ਵਿਟਾਮਿਨ ਆ B12, ਇਹ ਐਨਰਜੀ ਪ੍ਰੋਡਕਸ਼ਨ ਵਾਸਤੇ ਬਹੁਤ ਹੀ ਅਹਿਮ ਵਿਟਾਮਿਨ ਆ। ਭਾਵ ਸਾਡੇ ਸਰੀਰ 'ਚ ਜਿਹੜਾ ਵੀ ਅਸੀਂ ਭੋਜਨ ਖਾਂਦੇ ਆ, ਉਸ ਤੋਂ ਜਿਹੜੀ ਐਨਰਜੀ ਬਣਾਉਣੀ ਆ ਸਾਡੇ ਸਰੀਰ ਦੇ ਸੈੱਲਾਂ ਦੇ ਵਿੱਚ, ਉਹ ਸਾਰੀ ਪ੍ਰਕਿਰਿਆ ਨੂੰ ਜਿਹੜਾ ਵਿਟਾਮਿਨ B12 ਹੈ ਉਹ ਬਹੁਤ ਲੋੜੀਂਦਾ ਉਹ ਸਾਰੀ ਪ੍ਰਕਿਰਿਆ ਵਾਸਤੇ। ਸੋ ਇਹਦੀ ਕਮੀ ਦੇ ਨਾਲ ਸਾਨੂੰ ਥਕਾਵਟ ਰਹਿੰਦੀ, ਸਰੀਰ ਥੱਕਿਆ ਥੱਕਿਆ ਰਹਿੰਦਾ, ਸਾਡਾ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਸੋ ਇਹ ਵਿਟਾਮਿਨ B12 ਦਾ ਇੱਕ ਮੁੱਢਲਾ ਜਿਹੜਾ ਸੰਕੇਤ ਆ ਉਹ ਹੋ ਸਕਦਾ। ਸੋ ਤੁਹਾਨੂੰ ਵਿਟਾਮਿਨ B12 ਦਾ ਜਿਹੜਾ ਟੈਸਟ ਆ ਉਹ ਕਰਾ ਲੈਣਾ ਚਾਹੀਦਾ ਹੈ। ਇਸ ਤੋਂ ਇਲਾਵਾ ਸਾਥੀਓ, ਸਾਡੇ ਹੱਥਾਂ ਪੈਰਾਂ 'ਚ ਝੁਣਝੁਣੀ ਛਿੜਨੀ, ਕੀੜੀਆਂ ਲੜਨੀਆਂ, ਹੱਥਾਂ ਪੈਰਾਂ 'ਚ ਕਮਜ਼ੋਰੀ ਮਹਿਸੂਸ ਹੋਣੀ, ਸੋ ਇਹ ਵੀ ਵਿਟਾਮਿਨ B12 ਦਾ ਇੱਕ ਸੰਕੇਤ ਹੋ ਸਕਦਾ, ਕਿਉਂਕਿ ਜਿਹੜਾ ਵਿਟਾਮਿਨ B12 ਹੈ ਉਹ ਸਾਡੇ ਨਰਵਜ਼ ਹੁੰਦੀਆਂ ਜਿਹੜੀਆਂ, ਉਹਨਾਂ ਦੇ ਉੱਪਰ ਜਿਹੜੀ ਮਾਈਲਨ ਸ਼ੀਥ ਹੁੰਦੀ ਆ, ਉਹਨੂੰ ਕਹਿ ਲਓ ਵੀ ਮਾਈਲਨ ਸ਼ੀਥ ਦੇ ਬਣਨ 'ਚ ਸਹਾਇਤਾ ਕਰਦਾ ਏ। ਉਹਦੇ ਜਦੋਂ ਡੈਮੇਜ ਹੁੰਦਾ ਏ ਥੋੜ੍ਹਾ ਬਹੁਤ, ਤਾਂ ਜਿਹੜਾ ਵਿਟਾਮਿਨ B12 ਉਹ ਹੈਲਪ ਕਰਦਾ ਉਹਦੀ ਰਿਕਵਰੀ ਵਾਸਤੇ। ਪਰ ਜਦੋਂ ਵਿਟਾਮਿਨ B12 ਹੀ ਘਟਣਾ ਸ਼ੁਰੂ ਹੋ ਜਾਂਦਾ ਏ ਤਾਂ ਜਿਹੜੀ ਨਸਾਂ ਦੇ ਉੱਪਰਲੀ ਜਿਹੜੀ ਪਰਤ ਆ, ਜਿਹੜੀ ਸਾਡੀਆਂ ਨਰਵਜ਼ ਨੂੰ, ਨਸਾਂ ਨੂੰ ਬਚਾ ਕੇ ਰੱਖਦੀ ਮਾਈਲਨ ਸ਼ੀਥ, ਉਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ, ਡੈਮੇਜ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਜਿਹਦੇ ਕਰਕੇ ਸਾਨੂੰ ਨਿਊਰੋਪੈਥੀ ਨਾਂ ਦੀ ਜਿਹੜੀ ਬਿਮਾਰੀ ਉਹ ਆਉਣੀ ਸ਼ੁਰੂ ਹੋ ਜਾਂਦੀ, ਜਿਹਦੇ ਵਿੱਚ ਸਾਡੀਆਂ ਜਿਹੜੀਆਂ ਨਸਾਂ ਏ ਉਹਨਾਂ 'ਚ ਕਰੰਟ ਸਹੀ ਤਰੀਕੇ ਨਾਲ ਨਹੀਂ ਵਹਿ ਪਾਉਂਦਾ। ਸੋ ਜਿਹਦੇ ਕਰਕੇ ਸਾਡੇ ਹੱਥਾਂ ਪੈਰਾਂ 'ਚ ਕੀੜੀਆਂ ਲੜਦੀਆਂ, ਕਰੰਟ ਲੱਗਣਾ, ਕਮਜ਼ੋਰੀ ਆਉਣੀ, ਸੁੰਨ ਰਹਿਣੇ ਹੱਥ ਪੈਰ, ਅਜਿਹੇ ਲੱਛਣ ਵੇਖਣ ਨੂੰ ਮਿਲਦੇ ਆ।
ਸੋ ਇਹ ਵਿਟਾਮਿਨ B12 ਦੀ ਘਾਟ ਦਾ ਇੱਕ ਕਹਿ ਲਓ ਵੀ ਲੱਛਣ ਹੋ ਸਕਦਾ ਹੈ। ਆਮ ਤੌਰ ਤੇ ਸ਼ੂਗਰ ਦੇ ਮਰੀਜ਼ਾਂ 'ਚ ਇਹ ਜ਼ਿਆਦਾ ਵੇਖਿਆ ਜਾਂਦਾ, ਕਿਉਂਕਿ ਸ਼ੂਗਰ ਹੋਣ ਦੇ ਨਾਲ ਵੀ ਜਿਹੜੀ ਨਿਊਰੋਪੈਥੀ ਦੀ ਬਿਮਾਰੀ ਹੋ ਜਾਂਦੀ ਆ, ਸਾਡੀਆਂ ਨਸਾਂ ਨਰਵਸ ਕਮਜ਼ੋਰ ਹੋ ਜਾਂਦੀਆਂ। ਇਸ ਤੋਂ ਇਲਾਵਾ ਜਿਹੜੀ ਅਸੀਂ ਸ਼ੂਗਰ ਤੋਂ ਗੋਲੀ ਖਾਂਦੇ ਮੈਟਫੋਰਮਿਨ, ਉਹਦਾ ਸਾਈਡ ਇਫੈਕਟ ਵੀ ਹੁੰਦਾ ਹੈ। ਉਹਦਾ ਸਾਈਡ ਇਫੈਕਟ ਇਹ ਹੁੰਦਾ ਵੀ ਉਹ ਸਾਡੇ ਸਰੀਰ 'ਚ ਵਿਟਾਮਿਨ B12 ਦੀ ਘਾਟ ਕਰਾ ਦਿੰਦਾ ਹੈ। ਸੋ ਹਮੇਸ਼ਾ ਜਿਹੜੇ ਲੋਕ ਸ਼ੂਗਰ ਦੀ ਗੋਲੀ ਖਾ ਰਹੇ ਆ ਜਾਂ ਜਿਨ੍ਹਾਂ ਨੂੰ ਸ਼ੂਗਰ ਆ, ਉਹ ਨਾਲ ਜ਼ਰੂਰ ਮਿਥਾਈਲ ਕੋਬਾਲਾਮਿਨ ਦੀ ਜਿਹੜੀ ਗੋਲੀ ਆ ਉਹਦਾ ਜ਼ਰੂਰ ਸੇਵਨ ਕਰਨ। ਸੋ ਅੱਗੇ ਇਹ ਵੀ ਗੱਲ ਕਰਾਂਗੇ ਵੀ ਭੋਜਨ ਤੋਂ ਕਿਹੜੀਆਂ-ਕਿਹੜੀਆਂ ਭੋਜਨ 'ਚ ਜਿਹੜੀਆਂ ਚੀਜ਼ਾਂ ਜਿਨ੍ਹਾਂ ਨਾਲ ਅਸੀਂ ਪੂਰਾ ਕਰ ਸਕਦੇ ਹਾਂ ਇਹਦੀ ਕਮੀ ਨੂੰ। ਇਹਦੇ ਨਾਲ ਨਾਲ ਸਾਥੀਓ, ਜੇ ਤੁਹਾਡਾ ਚਿਹਰਾ ਵੀ ਪੀਲਾ ਪੈ ਰਿਹਾ ਏ, ਇਹਦਾ ਸਿੱਧਾ ਸਿੱਧਾ ਮਤਲਬ ਆ ਵੀ ਤੁਹਾਡੇ ਖੂਨ ਦੀ ਕਮੀ ਹੋ ਰਹੀ ਆ। ਸੋ ਜਿਹੜਾ ਵਿਟਾਮਿਨ B12 ਹੈ ਉਹ ਸਾਡੇ ਰੈੱਡ ਬਲੱਡ ਸੈੱਲਸ ਆ ਜਿਹੜੇ RBCs ਆ, ਉਹਨਾਂ ਦੇ ਬਣਾਉਣ ਵਿੱਚ ਵੀ ਸਾਡੀ ਸਹਾਇਤਾ ਕਰਦਾ। ਸੋ ਵਿਟਾਮਿਨ B12 ਜਦੋਂ ਘਟਦਾ ਏ ਤਾਂ ਇਹਦੇ ਨਾਲ ਸਾਡਾ ਜਿਹੜਾ ਖੂਨ ਆ HB ਆ, ਉਹ ਵੀ ਘੱਟ ਹੋ ਸਕਦਾ ਏ। ਸੋ ਜੇ ਤੁਹਾਡਾ ਚਿਹਰਾ ਪੀਲਾ ਪੈ ਰਿਹਾ ਤਾਂ ਤੁਹਾਨੂੰ ਜ਼ਰੂਰ ਜਿਹੜਾ ਟੈਸਟ ਆ ਵਿਟਾਮਿਨ B12 ਦਾ ਉਹ ਵੀ ਕਰਾ ਲੈਣਾ ਚਾਹੀਦਾ। ਇਸ ਤੋਂ ਇਲਾਵਾ ਜੇ ਤੁਹਾਡੇ ਜੀਭ ਤੇ ਤੁਹਾਡੇ ਮੂੰਹ ਦੇ ਵਿੱਚ ਵਾਰ-ਵਾਰ ਛਾਲੇ ਹੋ ਰਹੇ ਆ, ਸੋ ਵਾਰ-ਵਾਰ ਛਾਲਿਆਂ ਦਾ ਹੋਣਾ ਵੀ ਵਿਟਾਮਿਨ B12 ਦੀ ਕਮੀ ਦਾ ਇੱਕ ਮੁੱਢਲਾ ਸੰਕੇਤ ਆ। ਤੇ ਤੁਹਾਡੇ ਜੇ ਵਾਲ ਝੜ ਰਹੇ ਆ, ਇਹ ਵੀ ਵਿਟਾਮਿਨ B12 ਦੀ ਘਾਟ ਦਾ ਸੰਕੇਤ ਆ। ਤੇ ਸਾਥੀਓ, ਵਿਟਾਮਿਨ B12 ਦੀ ਕਮੀ ਨਾਲ ਡਿਪਰੈਸ਼ਨ, ਐਂਜਾਈਟੀ ਵਰਗੇ ਲੱਛਣ ਵੀ ਵੇਖਣ ਨੂੰ ਮਿਲਦੇ ਆ, ਕਿਉਂਕਿ ਬ੍ਰੇਨ ਦੀ ਸਹੀ ਤਰੀਕੇ ਨਾਲ ਫੰਕਸ਼ਨਿੰਗ ਵਾਸਤੇ ਜਿਹੜਾ ਵਿਟਾਮਿਨ B12 ਹੈ ਉਹ ਬਹੁਤ ਜ਼ਰੂਰੀ ਆ, ਅਹਿਮ ਰੋਲ ਰੱਖਦਾ। ਸਾਡੀ ਜਿਹੜੀ ਨੀਂਦ ਆ ਉਹ ਵੀ ਡਿਸਟਰਬ ਰਹਿਣੀ ਸ਼ੁਰੂ ਹੋ ਜਾਂਦੀ ਆ, ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ, ਉਹ ਤਾਂ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਹੀ ਦੱਸਤਾ। ਸੋ ਖਾਣ ਵਾਲੀਆਂ ਕਿਹੜੀਆਂ ਚੀਜ਼ਾਂ ਏ ਜਿਨ੍ਹਾਂ ਨਾਲ ਅਸੀਂ ਇਹਦੀ ਕਮੀ ਨੂੰ ਪੂਰਾ ਕਰ ਸਕਦੇ ਹਾਂ, ਆਓ ਜਾਣਦੇ ਹਾਂ ਵੈਜ ਤੇ ਨਾਨ ਵੈਜ ਦੋਵਾਂ 'ਚ। ਸੋ ਜਿਹੜੇ ਲੋਕ ਤਾਂ ਨਾਨ ਵੈਜੀਟੇਰੀਅਨ ਫੂਡ ਖਾ ਲੈਂਦੇ ਉਹਨਾਂ ਲਈ ਬਹੁਤ ਵਧੀਆ, ਕਿਉਂਕਿ ਜਿਹੜਾ ਵਿਟਾਮਿਨ B12 ਉਹ ਸਾਡੇ ਐਨੀਮਲ ਪ੍ਰੋਡਕਟਸ ਵਿੱਚ ਹੀ ਹੁੰਦਾ ਏ। ਸੋ ਜੇ ਤੁਸੀਂ ਦਿਨ 'ਚ ਇੱਕ ਆਂਡਾ, ਦੋ ਆਂਡੇ ਖਾਂਦੇ ਆ ਤਾਂ ਤੁਸੀਂ ਵਿਟਾਮਿਨ B12 ਦੀ ਜਿਹੜੀ ਡੇਲੀ ਰਿਕੁਆਇਰਮੈਂਟ ਦਾ ਅੱਧਾ ਹਿੱਸਾ ਪੂਰਾ ਕਰ ਲਓਗੇ, ਕਿਉਂਕਿ ਇੱਕ ਆਂਡੇ ਦੇ ਵਿੱਚ 0.6 ਮਾਈਕਰੋਗ੍ਰਾਮ ਜਿਹੜਾ ਵਿਟਾਮਿਨ B12 ਪਾਇਆ ਜਾਂਦਾ ਤੇ ਪੂਰਾ ਦਿਨ ਸਾਨੂੰ 2.4 ਮਾਈਕਰੋਗ੍ਰਾਮ ਜਿਹੜਾ ਵਿਟਾਮਿਨ B12 ਦੀ ਲੋੜ ਹੁੰਦੀ ਆ, ਡੇਲੀ ਜਿਹੜੀ ਰਿਕੁਆਇਰਮੈਂਟ ਆ। ਸੋ ਜੇ ਤੁਸੀਂ 4 ਆਂਡੇ ਖਾਂਦੇ ਆ ਦਿਨ ਦੇ ਵਿੱਚ ਤਾਂ ਤੁਸੀਂ ਪੂਰੇ ਵਿਟਾਮਿਨ B12 ਦੀ ਜਿਹੜੀ ਰਿਕੁਆਇਰਮੈਂਟ ਉਹਨੂੰ ਪੂਰਾ ਕਰ ਸਕਦੇ ਹੋ।
ਪਰ ਆਂਡੇ ਦੀ ਜਿਹੜੀ ਪੀਲੀ ਜਰਦੀ ਆ, ਉਹਦੇ ਵਿੱਚ ਹੁੰਦਾ ਹੈ। ਆਮ ਤੌਰ 'ਤੇ ਅਸੀਂ ਇਹਨੂੰ ਸੁੱਟ ਦਿੰਦੇ ਹਾਂ, ਅਸੀਂ ਚਿੱਟਾ ਭਾਗ ਹੀ ਖਾਂਦੇ ਹਾਂ ਕਿਉਂਕਿ ਚਿੱਟੇ ਭਾਗ ਦੇ ਵਿੱਚ ਪ੍ਰੋਟੀਨ ਜ਼ਿਆਦਾ ਹੁੰਦਾ। ਪਰ ਜਿੰਨੇ ਵੀ ਬਾਕੀ ਪੌਸ਼ਟਿਕ ਤੱਤ ਆ, ਵਿਟਾਮਿਨਸ ਹੋ ਗਏ, ਮਿਨਰਲਸ ਹੋ ਗਏ, ਉਹ ਸਾਰੇ ਆਂਡੇ ਦੀ ਪੀਲੀ ਜਰਦੀ 'ਚ ਹੁੰਦੇ ਆ। ਹੈਲਦੀ ਫੈਟ ਵੀ ਹੁੰਦਾ ਹੈ ਜਿਹੜਾ ਸਾਡੇ ਸਰੀਰ ਲਈ ਜ਼ਰੂਰੀ ਆ। ਸੋ ਹਮੇਸ਼ਾ ਆਂਡੇ ਨੂੰ ਪੂਰਾ ਖਾਣਾ ਚਾਹੀਦਾ। ਜੇ ਤੁਸੀਂ 4 ਆਂਡੇ ਦਿਨ 'ਚ ਪੂਰੇ ਖਾਂਦੇ ਆ ਤਾਂ ਇਹਦੇ ਨਾਲ ਹੀ ਤੁਹਾਡੇ ਡੇਲੀ ਰਿਕੁਆਇਰਮੈਂਟ ਜਿਹੜੀ ਵਿਟਾਮਿਨ B12 ਦੀ, ਉਹ ਪੂਰੀ ਹੋ ਜਾਂਦੀ ਆ। ਇਹਦੇ ਨਾਲ ਨਾਲ ਮੀਟ ਵਿੱਚ ਵੀ, ਚਿਕਨ ਵਿੱਚ ਵੀ ਵਿਟਾਮਿਨ B12 ਹੁੰਦਾ, ਫਿਸ਼ ਤੋਂ ਵੀ ਬਹੁਤ ਵਧੀਆ ਮਿਲ ਜਾਂਦਾ ਵਿਟਾਮਿਨ B12। ਸੋ ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਤੋਂ ਵੀ ਵਿਟਾਮਿਨ B12 ਮਿਲਦਾ। ਸੋ ਜਿਹੜੇ ਲੋਕ ਵੈਜੀਟੇਰੀਅਨ ਆ, ਉਹ ਦੁੱਧ ਤੋਂ, ਪਨੀਰ ਤੋਂ, ਦਹੀਂ ਤੋਂ ਵੀ ਵਿਟਾਮਿਨ B12 ਦੀ ਕਮੀ ਨੂੰ ਪੂਰਾ ਕਰ ਸਕਦੇ। ਪਰ ਜੇ ਤੁਹਾਡੇ ਟੈਸਟਾਂ ਵਿੱਚ ਇਹਦੀ ਕਮੀ ਜ਼ਿਆਦਾ ਆਈ ਹੋਈ ਆ ਤਾਂ ਤੁਸੀਂ ਮਿਥਾਈਲ ਕੋਬਾਲਾਮਿਨ ਕਰਕੇ ਗੋਲੀ ਆਉਂਦੀ ਆ, ਸਾਡੇ ਸਾਰੇ ਸਰਕਾਰੀ ਕਲੀਨਿਕਸ ਵਿੱਚ ਵੀ ਹੁੰਦੀ, ਜਿਹੜੇ ਮੁਹੱਲਾ ਕਲੀਨਿਕ ਆ ਉਹਨਾਂ ਵਿੱਚ ਵੀ ਆਉਂਦੀ ਆ, ਇੰਜੈਕਸ਼ਨ ਵੀ ਆਉਂਦੇ ਆ ਮਿਥਾਈਲ ਕੋਬਾਲਾਮਿਨ ਦੇ। ਸੋ ਇਹ ਵੀ ਤੁਸੀਂ ਲਵਾ ਸਕਦੇ ਆ। ਸੋ ਇਹਦੇ ਨਾਲ ਬੜੀ ਜਲਦੀ ਤੁਹਾਡੇ ਵਿਟਾਮਿਨ B12 ਦੀ ਜੇ ਕਮੀ ਆਈ ਟੈਸਟ ਦੇ ਵਿੱਚ, ਉਹ ਪੂਰੀ ਹੋ ਜਾਊਗੀ। ਬਾਕੀ ਜਿਹੜੀ ਡਾਈਟ ਦੱਸੀ ਆ, ਇਹਨੂੰ ਫੋਲੋ ਕਰਕੇ ਤੁਸੀਂ ਇਹਦੀ ਕਮੀ ਨੂੰ ਪੂਰਾ ਕਰ ਸਕਦੇ। ਸੋ ਸਾਥੀਓ, ਇਹ ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਦੱਸੀ, ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਇਸ ਵੀਡੀਓ ਨੂੰ, ਤੇ ਆਪਣਾ YouTube channel ਇਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵੀ ਪ੍ਰੈਸ ਕਰ ਲਓ, ਤੇ ਅੱਗੇ ਸਿਹਤ ਨੂੰ ਲੈ ਕੇ ਹੋਰ ਕਿਹੜੀ ਵੀਡੀਓ ਬਣਾਈ ਜਾਵੇ, ਆਪਦੇ ਇਹਨਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਇਜਾਜ਼ਤ ਦਿਓ, ਧੰਨਵਾਦ।